ਪਰ ਜਿਹੜੀ ਸੋਵਰਨ ਸਟੇਟ ਦਾ ਜ਼ਿਕਰ ਉਹ ਵਾਰ-ਵਾਰ ਕਰਦੇ ਆ, ਉਹਦੀ ਲੜਾਈ ਇਸੇ ਮੌਜੂਦਾ ਸਟੇਟ ਦਾ ਹਿੱਸਾ ਬਣ ਕੇ ਕੀਤੀ ਜਾ ਸਕਦੀ ਹੈ?
ਨਹੀਂ, ਉਹ ਮੈਂ ਤੁਹਾਨੂੰ ਜਵਾਬ ਦਿੰਦਾ।
ਹੂੰ
ਉੱਨੀ ਸੌ ਸੰਤਾਲੀ ਤੋਂ ਪਹਿਲਾਂ ਨਹਿਰੂ, ਪਟੇਲ, ਗਾਂਧੀ ਇੰਗਲੈਂਡ ਦੇ ਸੰਵਿਧਾਨ ਨੂੰ ਨਹੀਂ ਸੀ ਮੰਨਦੇ। ਉਹਨਾਂ ਦਾ ਫਲੈਗ ਨੂੰ ਅੱਗ ਲਾਉਂਦੇ ਹੁੰਦੇ ਸੀ, ਉਹਨਾਂ ਦੀਆਂ ਬੁੱਕ ਨੂੰ ਅੱਗ ਲਾਉਂਦੇ ਹੁੰਦੇ ਸੀ।
ਠੀਕ ਹੈ।
ਅਸੀਂ ਆਜ਼ਾਦੀ ਚਾਹੁੰਦੇ ਹਾਂ।
ਹੂੰ
ਪਰ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਿਹੜੇ ਇਲੈਕਸ਼ਨ ਹੁੰਦੇ ਨੇ, ਪਟੇਲ ਤੇ ਨਹਿਰੂ ਉਸੇ ਸੰਵਿਧਾਨ ਥੱਲੇ ਇਲੈਕਸ਼ਨ ਲੜਦੇ।
ਇਲੈਕਸ਼ਨ।
ਦੇਖੋ ਨਾ, ਬਹੁ ਗਿਣਤੀ ਹੈ ਜਿਹੜੀ ਹਿੰਦੁਸਤਾਨ ਦੀ, ਜਦੋਂ ਸਵਾਲ ਪੁੱਛਦੀ ਹੈ ਤਾਂ ਇਕੱਲੀ ਪੱਗ ਨੂੰ ਸਵਾਲ ਪੁੱਛਦੀ।
ਹੂੰ ਨਹੀਂ, ਠੀਕ ਹੈ, ਲੌਜੀਕ ਦੀ ਗੱਲ ਹੈ। ਤੁਸੀਂ ਲੌਜੀਕ ਤਾਂ ਜਵਾਬ ਦੇ ਰਹੇ ਹੋ, ਤਾਂ ਜਿਹੜੇ ਬਹੁਤ ਸਾਰੇ ਲੋਕ ਇਹ ਸਵਾਲ ਕਰ ਰਹੇ ਆ, ਇਹਦਾ ਜਵਾਬ ਉਹਨਾਂ ਨੂੰ ਇਸ ਤਰੀਕੇ ਨਾਲ ਮਿਲਣਾ ਚਾਹੀਦਾ।
ਹੁਣ ਤੁਹਾਨੂੰ ਮੈਂ ਦੱਸਣਾ ਨਾ ਜੀ, ਉਹਨਾਂ ਨੂੰ ਸਵਾਲ ਇੱਕ ਪੈਦਾ, ਉਹ ਉਹਨਾਂ ਦਾ ਪ੍ਰੋਬਲਮ ਕੀ ਆਉਂਦੀ, ਉਹ ਕਹਿੰਦੇ ਨੇ ਇਹ ਬੰਦਾ ਅੰਦਰ ਨਹੀਂ ਜਾਣਾ ਚਾਹੀਦਾ। ਕਾਰਨ ਕੀ? ਉੱਥੇ ਪ੍ਰੋਬਲਮ ਆਊਗੀ, ਸਵਾਲ ਪੁੱਛੇਗਾ। ਇਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਤੋਂ ਡਰ ਸੀ ਉੱਨੀ ਸੌ ਉਨਾਨਵੇਂ ਦੇ ਅੰਦਰ। ਚਲੋ ਕਿਤੇ ਨਾ ਕਿਤੇ ਕੋਈ ਬੰਦਾ ਪਰਫੈਕਟ ਨਹੀਂ ਹੁੰਦਾ, ਗਲਤੀ ਕਰ ਜਾਂਦਾ ਹੈ, ਤਾਂ ਸਾਡੇ ਸਿੱਖ ਲੀਡਰਾਂ ਨੇ ਕਿਸ ਤਰੀਕੇ ਦੇ ਨਾਲ ਉਸ ਇਨਸਾਨ ਨੂੰ ਮਾੜਾ ਜਿਹਾ ਚੇਂਜ ਕਰਤਾ, ਜਦ ਕਿ ਉਦੋਂ ਉਹ ਬਹੁਤ ਵੱਡੇ ਲੀਡਰ ਨੇ ਪੰਜਾਬ ਸੰਭਾਲ ਲੈਣਾ ਸੀ। ਕਿਤੇ ਨਾ ਕਿਤੇ ਸਾਡੇ ਲੋਕ ਇਹੋ ਜਿਹੇ ਕੁਐਸਚਨ ਪੁੱਟ ਕਰ ਲੈਂਦੇ ਨੇ ਜਿਹਦਾ ਮੈਸੇਜ ਬੜਾ ਗਲਤ ਆਉਂਦਾ ਹੈ। ਤਾਂ ਉਹੀ ਨਹਿਰੂ, ਉਹੀ ਪਟੇਲ, ਉਹੀ ਮਹਾਤਮਾ ਗਾਂਧੀ ਜਿਹੜੇ ਇੰਗਲੈਂਡ ਨੂੰ ਗਾਲਾਂ ਕੱਢਦੇ ਸੀ, ਉਹਦੇ ਇਲੈਕਸ਼ਨ ਨਹੀਂ ਸੀ ਲੜਦੇ, ਉਹੀ ਇਲੈਕਸ਼ਨ ਲੜ ਕੇ ਉੱਥੇ ਐਮਐਲਏ ਤੇ ਐਮਪੀ ਬਣਦੇ ਨੇ। ਸੋ ਮੇਰੀ ਇਹ ਇੰਨੀ ਕੁ ਤੁਹਾਨੂੰ ਦੱਸਣ ਦੀ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਬਾਬਰ ਦੇ ਉਲਟ ਬੋਲਦੇ ਤਾਂ ਬਾਬਰ ਨੂੰ ਜਾਬਰ ਕਹਿੰਦੇ।
ਹੂੰ ਹੂੰ
ਅਸੀਂ ਉਹ ਦੇਸ਼ ਨੂੰ, ਬਾਬੇ ਨਾਨਕ ਨੇ ਦੇਸ਼ ਨੂੰ ਨਹੀਂ ਮੰਨਿਆ, ਪਰ ਹਕੂਮਤ ਤਾਂ ਉਹਦੀ ਕਹਿਣੀ ਪੈਂਦੀ ਹੈ। ਔਰੰਗਜ਼ੇਬ ਦਾ ਰਾਜ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਧਰਤੀ ਤੇ ਨੇ, ਉਹਦੇ ਉਲਟ ਲੜਦੇ ਨੇ, ਪਰਿਵਾਰ ਖਤਮ ਹੋ ਜਾਂਦਾ ਹੈ, ਪਰ ਇਹ ਤਾਂ ਕਹਿਣਾ ਪੈਂਦਾ ਹੈ ਨਾ ਕਿ ਅਸੀਂ ਇਸ ਦੇਸ਼ ਦੇ ਔਰੰਗਜ਼ੇਬ ਦੇ ਰਾਜ 'ਚ ਹੀ ਰਹਿ ਰਹੇ ਹਾਂ। ਸੋ ਇਹ ਗੱਲਾਂ ਨਹੀਂ ਹੁੰਦੀਆਂ। ਕਈ ਕੌਮਾਂ ਨੇ ਸਾਰੀ ਜ਼ਿੰਦਗੀ ਲੜਨਾ ਹੁੰਦਾ ਹੈ। ਜਦੋਂ ਵੀ ਤੁਸੀਂ ਕਿਤੇ ਚੁਰਾਸੀ ਦੀ ਗੱਲ ਕਰੋਗੇ ਨਾ, ਅੱਖਾਂ ਅੱਗੇ ਚੁਰਾਸੀ ਆਊਗੀ, ਚਾਹੇ ਉਹ ਜੂਨ ਹੈ ਤੇ ਚਾਹੇ ਨਵੰਬਰ ਹੈ, ਇੱਕ ਵਾਰੀ ਮਨ ਚ ਆਉਂਦਾ ਹੈ ਯਾਰ ਇਹ ਸਾਡਾ ਦੇਸ਼ ਹੀ ਨਹੀਂ।
ਹੂੰ
ਪਰ ਦਸ
ਇਸ ਗੱਲ ਦਾ ਇੱਕ ਜੂਨ ਨੂੰ ਹੀ ਵੋਟਾਂ, ਇਸ ਗੱਲ ਦਾ ਫਰਕ ਪਊਗਾ ਬੀਬੀ ਜੀ?
ਦੇਖੋ, ਇਸ ਚੀਜ਼ ਦਾ ਬੜੀ ਵੱਡੀ ਗੱਲ ਹੈ, ਜਦੋਂ ਤੁਹਾਡੇ ਮਨ 'ਚ ਦੋ ਚੀਜ਼ਾਂ ਆਉਣਗੀਆਂ ਨਾ ਕਿ ਕਾਨਪੁਰ ਦੇ ਵਿੱਚ ਇੱਕ ਮਾਤਾ ਬੈਠੀ ਹੈ ਕਿ ਉਹਦੇ ਬੱਚੇ ਦੋ ਵਾਂਸਾਂ ਦੇ ਟੰਗ ਕੇ ਮੰਡੀਰ ਨੱਚ ਰਹੀ ਹੈ, ਉਦੋਂ ਇੱਕ ਵਾਰੀ ਹਰ ਸਿੱਖ ਦੇ ਮਨ 'ਚ ਆਉਂਦਾ ਯਾਰ ਇਹ ਮੇਰਾ ਦੇਸ਼ ਹੀ ਨਹੀਂ, ਪਰ ਥੋੜੇ ਚਿਰ ਬਾਅਦ ਆਉਂਦਾ ਰਹਿਣਾ ਤਾਂ।
ਹੈ ਹੂੰ ਇੱਕ ਦੋ ਆਖਰੀ ਸਵਾਲ ਨੇ, ਤੁਸੀਂ ਲੇਟ ਹੋ ਰਹੇ ਹੋ।
ਹਾਂਜੀ,
ਕੀ ਭਾਈ ਸਾਹਿਬ ਦੇ ਬਾਹਰ ਆਉਣ ਦਾ ਰਾਹ ਇਹਦੇ ਨਾਲ ਖੁੱਲੂਗਾ? ਬਹੁਤ ਟੈਕਨੀਕਲ ਗੱਲ ਹੈ।
ਨਹੀਂ ਇਹ ਕਨਫਰਮ ਨਹੀਂ ਹੁੰਦਾ ਜੀ।
ਨਹੀਂ ਹੈ।
ਕਈ ਕਈ ਲੀਡਰ ਨੇ ਜਿਹੜੇ ਜਿੱਤੇ ਨੇ, ਅੱਜ ਤੱਕ ਵੀ ਜੇਲ੍ਹਾਂ ਦੇ ਅੰਦਰ ਨੇ, ਪਰ ਕਿਉਂਕਿ ਇਹ ਸਿਆਸੀ ਹੈ, ਇਹ ਜਿਹੜੀ ਐਨ ਐਸ ਏ ਇੱਕ ਸਿਆਸਤ ਦੇ ਤਹਿਤ ਹੈ, ਇਹ ਸ਼ਾਇਦ ਪ੍ਰੈਸ਼ਰ ਪੈਣ ਦੇ ਨਾਲ ਬੰਦਾ ਬਾਹਰ ਵੀ ਆ ਸਕਦਾ, ਕਿਉਂਕਿ ਇਹ ਕ੍ਰਿਮੀਨਲ ਕ੍ਰਾਈਮ ਤਾਂ ਹੈ ਨਹੀਂ ਨਾ ਜੀ, ਕੋਈ ਪਰਚਾ ਦਰਜ ਨਹੀਂ ਹੋਇਆ, ਐਨ ਐਸ ਏ ਲਾਤੀ, ਇੱਕ ਸੌ ਸਤਵੰਜਾ ਦਾ ਜਿਹੜਾ ਸੁਧਰਿਆ ਰੂਪ ਹੈ, ਤੇ ਸੋ ਪ੍ਰੈਸ਼ਰ ਦੇ ਨਾਲ ਹੈ, ਤੇ ਜੇ ਸ਼ਾਇਦ ਪ੍ਰੈਸ਼ਰ ਪੈ ਜੇ ਤੇ ਇਹ ਦਸੇ ਬੰਦੇ ਬਾਹਰ ਵੀ ਆ ਸਕਦੇ।
ਹੂੰ ਹੂੰ ਤਾਂ ਕੀ ਇਹ ਵਰਲਡ ਵਾਈਡ ਜੇ ਉਹ ਨਹੀਂ ਬਾਹਰ ਕੱਢਦੇ ਤਾਂ ਇੱਕ ਹਿਊਮਨ ਰਾਈਟਸ ਦੇ ਤਹਿਤ ਇਹ ਮੈਸੇਜ ਜਾਂਦਾ ਵੀ ਮੁਲਕ ਆਪਦੇ ਹੀ ਮੈਂਬਰ ਪਾਰਲੀਮੈਂਟ ਨੂੰ ਬਾਹਰ ਨਹੀਂ ਲੈ ਕੇ ਆ ਰਿਹਾ?
ਉੱਨੀ ਦੋ ਹਜ਼ਾਰ ਸਤਾਈ ਦੇ ਵਿੱਚ ਨੌ ਦੇ ਨੌ ਐਮਐਲਏ ਜਿਹੜੇ ਇੱਥੇ ਇਸੇ ਸੋਚ ਦੇ ਹੀ ਜਿੱਤਣ, ਇਹਦਾ ਇੱਕ ਮੈਸੇਜ ਇਸ ਤੋਂ ਵੱਡਾ ਅੱਗੇ ਆਉਣਾ ਹੈ।